ਸਤਿਗੁਰੂ ਦਲੀਪ ਸਿੰਘ ਜੀ ਦਾ ਵਿਸ਼ੇਸ਼ ਆਦੇਸ਼ ਜਿਹੜਾ ਆਇਆ ਹੈ, ਹੁਕਮ ਹੋਇਆ ਹੈ, ਮੈਨੂੰ ਨਹੀਂ ਸੀ ਪਤਾ ਲੱਗਣਾ, ਮੈਨੂੰ ਤੇ ਬੀਬੀਆਂ ਨੇ, ਦੀਦੀ ਉਹਨਾਂ ਨੇ ਦੱਸਿਆ ਕਿ ਤੁਹਾਡੇ ਫੋਨ ਤੇ ਕਾਲ ਆ ਰਹੀ ਹੈ ਮੀਟਿੰਗ ਦੀ, ਤੇ ਫਿਰ ਫਟਾਫਟ ਜਾ ਕੇ ਮੈਂ ਗੱਲ ਕਰਕੇ ਆਈ ਹਾਂ। ਤੇ ਹੁਕਮ ਇਹ ਹੋਇਆ ਜੀ, ਪ੍ਰਯਾਗਰਾਜ ਮਹਾਕੁੰਭ ਦੇ ਵਿੱਚ ਜਿਵੇਂ ਹਰ ਜਗ੍ਹਾ ਸਤਿਗੁਰ ਦਾ ਮੌਕੇ ਦੇ ਮੁਤਾਬਕ ਜੋ ਆਦੇਸ਼ ਹੁੰਦਾ ਹੈ, ਪਾਤਸ਼ਾਹ ਜੀ ਤੁਕ ਦਾ ਉਚਾਰਨ ਕੀਤਾ ਹੈ ਜੀ। ਪਲ ਭਾਗ ਭਇਆ ਇਹ ਸੰਭਲ ਕੇ, ਪਲ ਭਾਗ ਭਇਆ ਇਹ ਸੰਭਲ ਕੇ, ਹਰਜੂ ਹਰ ਮੰਦਰ ਆਵੇਂਗੇ, ਹਰਜੂ ਹਰ ਮੰਦਰ ਆਵੇਂਗੇ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਦਾ ਆਦੇਸ਼ ਹੋਇਆ ਹੈ ਪ੍ਰਯਾਗਰਾਜ ਮਹਾਕੁੰਭ ਦੇ ਵਿੱਚ ਸਾਰੀ ਨਾਮਧਾਰੀ ਸੰਗਤ ਨੂੰ ਜਾਣ ਵਾਸਤੇ ਸਾਰੇ ਹੀ ਦੇਸ਼ ਤੋਂ। ਇਹ ਹੁਕਮ ਹੈ ਜੀ, ਬੀਬੀਆਂ ਦਾ ਜਥਾ ਤੇ ਭਾਈਆਂ ਦਾ ਜਥਾ ਹਰ ਸ਼ਹਿਰ ਵਿੱਚੋਂ ਇਕੱਠਾ ਜਾਏਗਾ। ਤੇ ਜਿਵੇਂ ਅਯੋਧਿਆ ਵਿਖੇ ਕਿਰਪਾ ਕੀਤੀ ਸੀ ਸਤਿਗੁਰੂ ਜੀ ਨੇ, ਹਰ ਹਫ਼ਤੇ ਇੱਕ ਦੋ ਜਥੇ ਉੱਥੇ ਰੁਕਣਗੇ ਤੇ ਦੋ ਵਾਪਸ ਆ ਜਾਣਗੇ, ਉਹੀ ਸਿਸਟਮ, ਉਸੀ ਨਿਯਮ ਅਨੁਸਾਰ ਬੀਬੀਆਂ ਅਯੋਧਿਆ ਵਾਲੀਆਂ ਖੁਸ਼ ਹੋ ਗਈਆਂ ਸਾਡੀਆਂ ਕਿ ਉਦੋਂ ਜਿਨ੍ਹਾਂ ਨੇ ਆਨੰਦ ਮਾਣਿਆ ਜੀ ਸਤਿਗੁਰ ਦੇ ਬਚਨਾਂ ਦਾ, ਖੁਸ਼ੀਆਂ ਦਾ, ਇਹ ਉਹੀ ਜਾਣਦੇ ਨੇ ਕਿਵੇਂ ਸਵੇਰੇ ਸ਼ਾਮ ਸਤਿਗੁਰੂ ਜੀ ਆਪ ਫੋਨ ਤੇ ਸਾਰਿਆਂ ਨਾਲ ਬਚਨ ਕਰਦੇ ਸਨ। ਜਥੇਦਾਰ ਜੀ ਸਾਡੇ ਪਿੱਛੋਂ ਵਾਹ ਵਾਹ ਕਰ ਬੈਠੇ ਨੇ, ਕਿਉਂਕਿ ਸਭ ਨੇ ਉਸ ਮੌਕੇ, ਉਸ ਸਮੇਂ ਦਾ ਜਿਹੜਾ ਆਨੰਦ ਮਾਣਿਆ, ਉਹ ਆਨੰਦ ਆਪਣੇ ਆਪ ਵਿੱਚ ਵੱਖਰਾ ਹੀ ਅਨੁਭਵ ਹੈ। ਸੋ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ, ਭਾਗਾਂ ਵਾਲੇ ਹਾਂ ਜੀ, ਸਾਨੂੰ ਦਿੱਲੀ ਵਾਲਿਆਂ ਨੂੰ ਸਭ ਤੋਂ ਪਹਿਲੇ ਖਬਰ ਮਿਲਦੀ ਹੈ। ਤੇ ਹੁਕਮ ਇਹ ਹੋਇਆ, ਬੀਬਾ ਜੀ ਸਗੋਂ ਹੱਸ ਪਏ ਨੇ, ਮੈਂ ਕਿਹਾ ਜੀ ਕਿੰਨੇ ਘੰਟਿਆਂ ਦਾ ਸਫ਼ਰ ਹੈ ਵੀ ਅਸੀਂ ਦੱਸਣਾ ਸੰਗਤ ਨੂੰ। ਹੱਸ ਕੇ ਕਹਿੰਦੇ ਸਭ ਤੋਂ ਨੇੜੇ ਤੁਸੀਂ ਹੈ ਹੀ ਦਿੱਲੀ ਵਾਲੇ। ਦਿੱਲੀ ਵਾਲਿਆਂ ਲਈ ਤੇ ਰਾਤੀ ਤੁਰੇ ਤੇ ਸਵੇਰੇ ਪ੍ਰਯਾਗਰਾਜ, ਸਵੇਰੇ ਤੁਰੇ ਤੇ ਰਾਤੀ ਆਪਣੇ ਘਰ। ਕਿ ਹਫ਼ਤੇ ਦਾ ਤੁਹਾਡਾ ਸੇਵਾ ਦਾ ਸਫ਼ਰ, ਆਉਣ ਜਾਣ ਦੇ ਜਿਹੜੇ ਇੱਕ ਦੋ ਦਿਨ ਲੱਗਦੇ ਨੇ ਉਹ ਵੱਖਰੇ, ਮਤਲਬ 10 ਦਿਨ ਹਾਜ਼ਰੀ ਲਗਾ ਕੇ ਚੱਲੋ। ਤੇ 13 ਜਨਵਰੀ ਤੋਂ, ਉਹ ਸੁਭਾਗੇ ਦਿਨ ਕਿਹੜੇ ਨੇ? 13 ਜਨਵਰੀ ਤੋਂ 26 ਫਰਵਰੀ ਤੱਕ 40 ਦਿਨ ਦਾ ਮਹਾਕੁੰਭ ਹੈ, ਜਿਹਦੇ ਵਿੱਚ ਸਾਡੀ ਹਾਜ਼ਰੀ ਦਾ ਸਤਿਗੁਰੂ ਦਲੀਪ ਸਿੰਘ ਜੀ ਹੁਕਮ ਕੀਤਾ ਹੈ। ਸੋ ਸਾਰੇ ਵਡਭਾਗੀ ਤਿਆਰ ਹੋ ਜਾਣ, ਆਪੋ ਆਪਣਾ ਜਥਾ ਤਿਆਰ ਕਰ ਲੈਣ। ਜੋ ਆਨੰਦ ਅਯੋਧਿਆ ਵਿੱਚ ਲਿਆ ਸੀ, ਉਹ ਆਨੰਦ ਦੁਬਾਰਾ ਲੈਣ ਲਈ। ਇੱਕ ਵਿਸ਼ੇਸ਼ ਆਦੇਸ਼ ਸਤਿਗੁਰੂ ਜੀ ਦਾ ਜਿਹੜਾ ਹੋਇਆ ਹੈ, ਉਹ ਇਹ ਹੈ ਕਿ ਜੀ ਕੋਈ ਛੋਟੇ ਬੱਚੇ ਵਾਲਾ, ਕੋਈ ਵੀ ਛੋਟੇ ਬੱਚੇ ਵਾਲਾ ਤੇ ਕੋਈ ਵੀ ਬਿਮਾਰ ਤੇ ਬਜ਼ੁਰਗ ਉੱਥੇ ਜਾਣ ਦੀ ਖੇਚਲ ਨਾ ਕਰੇ। ਜਿਵੇਂ ਉੱਥੇ ਬੜਾ ਤੁਰਨਾ ਪੈਂਦਾ ਹੈ, ਬੜਾ ਲੰਬਾ ਪੈਂਡਾ, ਕਿਲੋ 1.5 ਕਿਲੋਮੀਟਰ ਤੇ ਆਮ ਹੈ ਕਿ ਤੁਹਾਨੂੰ ਕਿਸੇ ਇੱਕ ਜਗ੍ਹਾ ਤੋਂ ਮਿਲ ਜਾਏਗਾ। ਪਰ ਇਸੇ ਗੱਲ ਦਾ ਧਿਆਨ ਰੱਖਦੇ ਹੋਏ ਆਪ ਸਭ ਦੇ ਚਰਨਾਂ 'ਚ ਬੇਨਤੀ ਹੈ, ਕਈ ਸਾਡੇ ਬਜ਼ੁਰਗ ਸਾਡੇ ਜਵਾਨਾਂ ਤੋਂ ਵੀ ਵਧੀਆ ਸਰੀਰ ਕਾਇਆ ਰੱਖਦੇ ਨੇ, ਉਹਨਾਂ ਨੂੰ ਕੋਈ ਮਨਾਹੀ ਨਹੀਂ ਹੈ, ਪਰ ਜਿਹੜੇ ਉੱਥੇ ਦੀ ਠੰਡ ਔਰ ਇੰਨਾ ਪੈਂਡਾ ਤੈਅ ਕਰਨਾ, ਇਹ ਖੇਚਲ ਨਾ ਬਰਦਾਸ਼ਤ ਕਰ ਸਕਣ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਮਾਫ਼ੀ ਚਾਹਾਂਗੀ ਕਿ ਉਹ ਉੱਥੇ ਨਾ ਜਾਣ, ਸਤਿਗੁਰੂ ਜੀ ਦਾ ਹੀ ਆਦੇਸ਼ ਹੈ।